ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੀ ਕਹਾਣੀਆਂ ਦੇ ਚੈਨਲ ਤੇ। ਸਭ ਤੋਂ ਪਹਿਲਾਂ ਮੈਂ ਰਿਕਵੈਸਟ ਕਰਨੀ ਚਾਹੁੰਦੀ ਹਾਂ ਕਿ ਜਿਨ੍ਹਾਂ ਭੈਣ ਭਰਾਵਾਂ ਨੇ ਹੁਣ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਦੀ ਕਹਾਣੀ ਸ਼ੁਰੂ ਕਰਨ ਲੱਗੇ ਹਾਂ। ਇੱਕ ਪਤੀ ਪਤਨੀ ਹੁੰਦੇ ਆ ਤੇ ਉਹ ਵਿਆਹ ਦੇ ਵਿੱਚ ਜਾਂਦੇ ਆ। ਉਹਨਾਂ ਨੂੰ ਵਿਆਹ ਦੇ ਵਿੱਚੋਂ ਬਹੁਤ ਹੀ ਵਧੀਆ ਇੱਕ ਕੰਬਲ ਗਿਫਟ ਦੇ ਵਿੱਚ ਮਿਲਦਾ ਤੇ ਕੰਬਲ ਲੈ ਕੇ ਬਹੁਤ ਉਹ ਖੁਸ਼ ਹੁੰਦੇ ਨੇ, ਕਿਉਂਕਿ ਕਾਫੀ ਮਹਿੰਗਾ ਕੰਬਲ ਹੁੰਦਾ। ਤੇ ਜਦੋਂ ਵਿਆਹ ਖਤਮ ਹੁੰਦਾ ਤੇ ਵਾਪਸ ਆਪਣੇ ਘਰ ਆਉਣ ਲੱਗਦੇ ਤੇ ਉਹ ਉਹਨਾਂ ਕੋਲ ਇੱਕ ਕਾਰ ਹੁੰਦੀ ਹੈ, ਉਹ ਕਾਰ ਦੇ ਵਿੱਚ ਬੈਠ ਕੇ ਆਪਣੇ ਘਰ ਆਉਣ ਲੱਗਦੇ ਆ। ਤੇ ਰਸਤੇ ਦੇ ਵਿੱਚ ਇੱਕ ਬਜ਼ੁਰਗ ਹੁੰਦਾ ਤੇ ਜਿਹਨੇ ਬਹੁਤ ਹੀ ਪਤਲੀ ਜਿਹੀ ਚਾਦਰ ਲਈ ਹੁੰਦੀ ਹੈ ਇੰਨੀ ਠੰਡ ਦੇ ਵਿੱਚ। ਤੇ ਜਿਹੜਾ ਉਹ ਪਤੀ ਹੁੰਦਾ ਉਹ ਕਹਿੰਦਾ ਕਿ ਇਸ ਬਜ਼ੁਰਗ ਨੂੰ ਮੈਂ ਕੰਬਲ ਦੇਣਾ ਚਾਹੁੰਦਾ, ਕਿਉਂਕਿ ਇਸ ਨੇ ਬੜੀ ਪਤਲੀ ਜਿਹੀ ਚਾਦਰ ਲਈ ਹੈ, ਇੰਨੀ ਠੰਡ ਹੈ। ਤੇ ਪਤਨੀ ਕਹਿੰਦੀ ਹੈ ਕਿ ਨਹੀਂ ਨਹੀਂ, ਇਸ ਨੇ ਇਹ ਜਿਹੜਾ ਕੰਬਲ ਹੈ ਇਹ ਵੇਚ ਕੇ ਖਾ ਲੈਣਾ, ਕੋਈ ਨਸ਼ਾ ਪੱਤਾ ਕਰਦੇ ਹੁੰਦੇ ਨੇ ਇਹੋ ਜਿਹੇ ਲੋਕ, ਤੇ ਇਹ ਆਪਾਂ ਨੂੰ ਇੰਨਾ ਮਹਿੰਗਾ ਕੰਬਲ ਗਿਫਟ ਦੇ ਵਿੱਚ ਮਿਲਿਆ। ਪਰ ਪਤੀ ਉਸ ਦੀ ਇੱਕ ਵੀ ਗੱਲ ਨਹੀਂ ਸੁਣਦਾ ਤੇ ਜਾ ਕੇ ਉਸ ਬਜ਼ੁਰਗ ਨੂੰ ਕੰਬਲ ਦੇ ਦਿੰਦਾ। ਚਲੋ ਜੀ, ਵਾਪਸ ਘਰੇ ਆ ਜਾਂਦੇ ਨੇ ਤੇ ਕਾਫੀ ਦਿਨਾਂ ਬਾਅਦ ਉਸੇ ਰਸਤੇ ਦੇ ਉੱਪਰ ਉਹ ਫਿਰ ਲੰਘਦੇ ਨੇ ਤੇ ਉਹਨਾਂ ਨੂੰ ਉਹੀ ਬਜ਼ੁਰਗ ਉਹੀ ਪਤਲੀ ਜਿਹੀ ਚਾਦਰ ਲਈ ਫਿਰ ਦਿਖਾਈ ਦਿੰਦਾ। ਤੇ ਦੋਨੇ ਜਣੇ ਜਾਂਦੇ ਨੇ ਉਹਦੇ ਕੋਲੇ। ਪਤਨੀ ਪਹਿਲਾਂ ਹੀ ਬੋਲਣਾ ਸਟਾਰਟ ਕਰ ਦਿੰਦੀ ਹੈ ਕਿ ਮੈਨੂੰ ਪਤਾ ਸੀਗਾ ਇਸ ਨੇ ਕੰਬਲ ਨੂੰ ਵੇਚ ਕੇ ਕੋਈ ਨਸ਼ਾ ਪੱਤਾ ਕਰ ਲਿਆ ਹੋਣਾ, ਤੇ ਮੈਂ ਇਹੋ ਜਿਹੇ ਲੋਕਾਂ ਨੂੰ ਤਾਂਹੀਓ ਕਹਿੰਦੀ ਹੁੰਦੀ ਹਾਂ ਕਿ ਇਹੋ ਜਿਹੇ ਲੋਕਾਂ ਨੂੰ ਦਾਨ ਪੁੰਨ ਨਹੀਂ ਕਰਨਾ ਚਾਹੀਦਾ। ਤੇ ਪਤੀ ਉਸ ਨੂੰ ਪੁੱਛਦਾ ਕਿ ਮੈਂ ਬਾਬਾ ਜੀ ਤੁਹਾਨੂੰ ਕੰਬਲ ਦੇ ਕੇ ਗਿਆ ਸੀ, ਉਹ ਕਿੱਥੇ ਹੈ? ਤੇ ਉਹ ਜਿਹੜਾ ਬਜ਼ੁਰਗ ਹੁੰਦਾ ਗਾ ਉਹ ਕਹਿੰਦਾ ਕਿ ਉਹ ਸਾਹਮਣੇ ਜਿਹੜੀ ਔਰਤ ਆ ਉਹਦੇ ਵੱਲ ਦੇਖੋ, ਉਸ ਨੇ ਤੁਹਾਡਾ ਕੰਬਲ ਆ ਜਿਹੜਾ ਉਹ ਲਿਆ ਹੋਇਆ, ਕਿਉਂਕਿ ਮੇਰੇ ਕੋਲੇ ਤਾਂ ਇਹ ਪਤਲੀ ਚਾਦਰ ਫਿਰ ਵੀ ਹੈਗੀ ਹੈਗੀ ਤਨ ਢੱਕਣ ਦੇ ਲਈ, ਪਰ ਉਸ ਬਜ਼ੁਰਗ ਔਰਤ ਦੇ ਕੋਲੇ ਕੋਈ ਵੀ ਕੱਪੜਾ ਨਹੀਂ ਸੀ। ਉਸ ਦੇ ਜਿਹੜੇ ਸਰੀਰ ਦੇ ਕੱਪੜੇ ਪਾਏ ਹੋਏ ਸੀ ਉਹ ਵੀ ਫਟ ਚੁੱਕੇ ਸੀ, ਲੋਕ ਉਸ ਨੂੰ ਬਹੁਤ ਬੁਰੀਆਂ ਨਜ਼ਰਾਂ ਨਾਲ ਵੇਖਦੇ ਸੀ। ਇਹ ਸੁਣ ਕੇ ਜਿਹੜੀ ਉਹ ਪਤਨੀ ਹੈ ਉਹ ਵੀ ਸ਼ਰਮਸ਼ਾਰ ਹੋ ਜਾਂਦੀ ਹੈ ਤੇ ਉਹਦੀਆਂ ਅੱਖਾਂ ਦੇ ਵਿੱਚ ਪਾਣੀ ਆ ਜਾਂਦਾ ਤੇ ਉਹ ਆਪਣੇ ਪਤੀ ਨੂੰ ਕਹਿੰਦੀ ਹੈ ਕਿ ਕੱਲ੍ਹ ਨੂੰ ਤੁਸੀਂ ਇੱਕ ਵਧੀਆ ਕੰਬਲ ਲਿਆ ਕੇ ਇਸ ਬਾਬਾ ਜੀ ਨੂੰ ਵੀ ਦੇ ਦੇਣਾ। ਸੋ ਪਰਮਾਤਮਾ ਦਾ ਧੰਨਵਾਦ ਕਰਿਆ ਕਰੋ ਕਿ ਤੁਹਾਨੂੰ ਉਸਨੇ ਦੇਣ ਵਾਲਿਆਂ ਦੀ ਸ਼੍ਰੇਣੀ ਵਿੱਚ ਰੱਖਿਆ, ਲੈਣ ਵਾਲਿਆਂ ਦੀ ਵਿੱਚ ਨਹੀਂ। ਸੋ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ ਨਵੇਂ ਦਿਨ। ਧੰਨਵਾਦ।